ਇੱਕ ਅੰਦਰ ਮਰੀਜ਼ ਪਿਆ ਵਾ ਇੱਕ ਆ ਬਾਹਰ ਮਰੀਜ਼ ਪਿਆ ਵਾ।
ਪੂਰਾ ਚੈੱਕ ਕਰੋ। So hey guys welcome back to channel Aman Cheema vlogs ਤੇ ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ। ਮੰਮਾ ਤੇ ਹੁਣੀ ਬਿਲਕੁਲ ਠੀਕ ਨੇ ਮੈਂ ਬਿਮਾਰ ਆ ਦੋਸਤੋ।
ਗਾਇਸ ਮੈਂ ਤਾਂ ਠੀਕ ਆ। Hello guys good morning
guys ਮੇਰਾ ਰਾਤੀ ਨੱਕ ਤੋਂ ਖੂਨ ਵੀ ਬਹੁਤ ਜ਼ਿਆਦਾ ਵਗਿਆ।
ਉਹ ਤਾਂ ਹਜੇ ਵਲੌਗ ਹੀ ਨਹੀਂ ਪਾਇਆ ਮੈਂ।
ਕਦੋਂ ਪਾਣਾ? ਬਲੌਕ ਕਰੀ ਪਾਇਆ।
ਵਲੌਗ ਵੱਡਾ ਹੀ ਬਹੁਤ ਹੋ ਗਿਆ ਸੀਗਾ।
ਕਿੰਨਾ?
19 ਮਿੰਟਾਂ ਦਾ ਹੋ ਗਿਆ ਸੀ। ਗਊਸ਼ਾਲਾ ਦਾ ਤੇ ਆਪਣਾ ਰੀਤ ਦਾ।
ਸੋ ਫਿਰ ਇੱਕ
ਇਸ ਕਰਕੇ ਫਿਰ ਤੇਰਾ ਪਾਇਆ ਹੀ ਨਹੀਂ।
ਉਹ ਮੇਰੇ ਗਾਇਸ ਮੈਂ ਉੱਦਾਂ ਦੱਸ ਦਿੰਦਾ ਮੇਰੇ ਨੱਕ ਤੋਂ ਖੂਨ ਵਗ ਗਿਆ ਸੀ ਰਾਤੀ ਨਸਕੀਰ ਫੁੱਟ ਗਈ ਸੀਗੀ।
ਉਹ ਪਾਵਾਂਗੇ ਇਹਦੇ ਚ ਮੂਹਰੇ ਕਲਿੱਪ ਲਾਵਾਂਗੇ।
ਤਾਂ ਆ ਦੇਖੋ।
ਗਾਇਸ ਜਿਹੜੀ ਤੁਸੀਂ ਆਹ ਕਲਿੱਪ ਦੇਖ ਰਹੇ ਹੋ ਇਹ ਰਾਤ ਦੀ ਹੈ ਰਾਤ ਮਨਿੰਦਰ ਦੇ ਬਹੁਤ ਖੂਨ ਨਿਕਲਿਆ ਨੱਕ ਚੋਂ ਬਹੁਤ ਜ਼ਿਆਦਾ। ਆ ਕੀ ਹੋ ਗਿਆ?
ਪਤਾ ਨਹੀਂ
ਹਾਏ। ਇਹ ਨੱਕ 'ਚ ਮਾਰ ਮਾਰ ਕੇ ਮਨਿੰਦਰ ਤੂੰ ਲਹੂ ਕੱਢ ਲੈਣਾ ਵਾ। ਪੈ ਜਾ ਇੱਥੇ ਆ ਜਾ।
ਪਹਿਲਾਂ ਹੁਣ ਸਾਫ਼ ਤਾਂ ਕਰ ਲਾ। ਆ ਵੀ ਤਾਂ ਡਿੱਗ ਪਿਆ ਕਈ ਪੈਂਦਾ।
ਆਏ ਹਾਏ ਸ਼ੀਸ਼ੇ 'ਚ ਨਾ ਨਾ ਦੇਖ ਫਿਰ ਸਾਫ਼ ਕਰ। ਮਨਿੰਦਰ ਆਏ ਨਹੀਂ ਖੜੀਦਾ ਹੁੰਦਾਗਾ ਪੈ ਜਾ ਉੱਥੇ।
ਪਹਿਲਾਂ ਇਹਨੂੰ ਉੱਪਰ ਸਾਫ਼ ਤਾਂ ਕਰਾਉਣ ਮੈਂ।
ਤੇ ਫਿਰ ਪੈ ਕੇ ਸਾਫ਼ ਕਰ ਲਈ। ਹਾਏ ਮਨਿੰਦਰ ਪੈਈਦਾ ਹੁੰਦਾ ਵਾ ਨਹੀਂ ਆਏ ਪਈਦਾਗਾ।
ਮੇਰੇ ਵੀਰੇ ਨੇ ਕਰਾਇਆ ਸੀ ਉਧਰ। ਇੱਕ ਦਿਨ ਪਹਿਲਾਂ ਵੀ ਇਸ ਜਸਕੀਰ ਫੁੱਟ ਗਈ ਸੀ।
ਪੈ ਜਾ ਇੱਥੇ ਪੈ ਜਾ ਪੈ ਜਾ। ਹਾਂ ਹਾਂ ਪੈ ਜਾ। ਪਤਾ ਨਹੀਂ ਕੀ ਕਰਦਾ ਰਹਿੰਦਾ ਵਾ ਸੱਚੀ। ਸਿਰ ਬੈੱਡ ਦੇ ਉੱਤੇ ਰੱਖ। ਇੰਨਾ ਨਹੀਂ ਲਮਕਾਈਦਾ ਹੁੰਦਾਗਾ। ਪਤਾ ਨਹੀਂ ਆ ਤੁਹਾਨੂੰ ਕਿਹੋ ਜਿਹੀਆਂ ਬਿਮਾਰੀਆਂ ਜਿਹੀਆਂ ਲੱਗੀਆਂ ਨੇ।
ਤਾਂ ਉਹਨੇ ਸਾਰਾ ਕੱਪੜਾ ਤਾਂ ਦਿਖਾਤਾ ਚ
ਇੱਕ ਮਿੰਟ ਇੱਧਰੋਂ ਮੇਰਾ ਗੈਸ ਚੱਲੀ ਜਾਂਦਾ। ਕੀ ਕਰਾਂ ਇਹ ਨਿਆਣੇ ਇਕੱਲੇ ਬੰਦੇ ਦੇ ਵੱਸ ਦੀ ਗੱਲ ਆ ਕਿਤੇ। ਇੱਕ ਅੰਦਰ ਮਰੀਜ਼ ਪਿਆ ਵਾ ਇੱਕ ਆ ਬਾਹਰ ਮਰੀਜ਼ ਪਿਆ ਵਾ।
ਪੂਰਾ ਚੈੱਕ ਕਰੋ ਤੁਸੀਂ।
ਹਾਏ ਇੰਨਾ ਬਲੱਡ
ਬਲੱਡ ਹੀ ਬਲੱਡ ਕਰਤਾ ਯਾਰ ਨੇ। ਇੰਨਾ ਖੂਨ ਹੈ ਮੇਰੇ ਚ।
ਕੁਰਤ
ਇਹ ਨਜ਼ਰਾਂ ਖਾ ਗਿਆ ਸਾਨੂੰ। ਲੋਕੀ ਜਰਦੇ ਵੀ ਕਹਿੰਦੇ ਵੀ। ਬਸ ਹੋਰ ਹੋ ਗਿਆ।
ਰੁਕ ਗਿਆ ਨਾ? ਪਈ ਦਾ ਹੁੰਦਾ ਤੈਨੂੰ ਤਾਂ ਹੀ ਕਿਹਾ ਨਾ ਖੂਨ ਜਦੋਂ ਹੋਵੇ ਨਿਕਲੇ ਇਹ ਤਾਂ ਪਈ ਦਾ ਹੁੰਦਾ। ਰੁਕ ਜਾ ਇੱਧਰ ਦਿਖਾ ਮੈਨੂੰ। ਕੀ ਹੁੰਦਾ ਵਾ?
ਕੁਛ ਨਹੀਂ।
ਪੱਗ ਲਾ ਦੇ।
ਖਾਈ ਚ ਰੜਕ ਪਈ।
ਹੈਂ?
ਆਹ ਬਲੱਡ ਸਾਫ਼ ਕਰਨ ਵਾਲਾ ਇੱਧਰ ਨੂੰ ਆ ਫੇਰ ਆ ਗਿਆ।
ਤੇ ਪਿਆਰ ਹੈ ਕਿਉਂ ਉੱਠਦਾ ਮੈਂ? ਉਹ ਤਾਂ ਆਊਗਾ ਹੀ। ਡਾਕਟਰ ਨੂੰ ਪੁੱਛ ਕੇ ਆਵਾਂ।
ਕੀ
ਨਕਸੀਰ ਫੁੱਟੀ ਹੈ।
ਉਹ ਨਕਸੀਰ ਫੁੱਟੇ ਤਾਂ ਖੂਨ ਰੁਕੂਗਾ।
ਆ ਦੇਖ ਜੇ ਬਲੱਡ ਕਿੰਨਾ ਨਿਕਲੀ ਜਾਂਦਾ।
ਦਿਖਾਇਓ ਮੈਨੂੰ ਯਾਦ ਹੈ ਗੁਰਪ੍ਰੀਤ ਵੀਰੇ ਨੇ ਕਰਾਇਆ ਸੀ ਪਤਾ ਕਿਵੇਂ? ਡਾਕਟਰ ਅੰਦਰ ਪਾਣੀ ਮਾਰਦਾ ਸੀ ਖੂਨ ਸਾਫ਼ ਹੋ ਗਿਆ ਸੀਗਾ।
ਹਾਂ।
ਏਦਾਂ ਕਰਕੇ ਮੈਂ ਪਾਣੀ ਉੱਪਰ ਨੂੰ ਖੇਡਦੇ ਫਿਰ ਥੱਲੇ ਆ ਜਾਂਦਾ ਸੀ ਬਲੱਡ ਦਾ ਪਾਣੀ।
ਕਦੋਂ ਫੁੱਟੀ ਸੀ ਮੈਨੂੰ ਤਾਂ ਪਤਾ ਨਹੀਂ ਗਾ। ਠੀਕ ਆ ਨਾ?
ਦੋਸਤੋ ਇੱਕ ਮਿੰਟ। ਤਾਂ ਦੋਸਤੋ ਬਲੀਡਿੰਗ ਰੁਕ ਗਈ ਆ ਮੇਰੇ ਫਿਲਹਾਲ। ਮੈਂ ਪਿਆ ਹੋਇਆ ਵਾਂ। ਬਿਲਕੁਲ ਵੀ ਬਲੀਡਿੰਗ ਨਹੀਂ ਹੋ ਰਹੀ। ਇਹ ਚੀਮੇ ਦਾ ਗਾਣਾ ਗਾਇਜ਼ ਪੁੱਠਾ ਪੈ ਗਿਆ ਅੱਜ। ਕਹਿੰਦਾ ਟੂਰੇ ਟੱਪੇ ਮਿੱਤਰਾਂ ਤੇ ਚੱਲ ਨਹੀਂ ਰਹੇ। ਅੱਜ ਹੀ ਸੁਣਿਆ ਸੀ ਚੱਲ ਪਿਆ ਟੂਰਾ ਟੱਪਾ। ਗਾਇਜ਼ ਹੁਣ ਮੈਂ ਫੇਰ ਉੱਠ ਗਿਆ।
ਬਲੱਡ ਨਾ ਨਿਕਲਿਆ ਵੇ ਫਿਰ।
ਚੰਗੀ ਤਰ੍ਹਾਂ ਚੈੱਕ ਕਰਕੇ ਫੇਰ ਉੱਠਿਆ।
ਅੱਗੇ ਵੀ ਚੰਗੀ ਤਰ੍ਹਾਂ ਹਟ ਗਿਆ ਸੀ।
ਆ ਮੰਮੀ ਇੱਥੇ ਖਿਚੜੀ ਲੈ ਕੇ ਜਾ ਰਹੀ ਆ ਰੀਤ ਵਾਸਤੇ। ਇੱਥੇ ਰੀਤ ਲਈ ਖਿਚੜੀ ਆਈ ਆ। ਗਾਇਜ਼ ਮੈਂ ਤਾਂ ਡਿਨਰ ਕਰ ਲਿਆ ਸੀਗਾ। ਦੇਖੋ ਇੱਧਰ ਕੀ ਸਾਨੂੰ ਮੈਨੂੰ ਦੇਖ ਕੇ?
ਮੇਰੀ ਤਾਂ ਭੁੱਖ ਹੀ ਮਰ ਗਈ ਹੈ। ਹੋਰ ਕੀ ਹੈ?
ਫਿਰ ਕੀ ਬਲੱਡ ਹੀ ਆ ਬੜਾ ਜਿਹਾ। ਔਰ ਜੱਟਾ ਤਾਂ
ਯਾਰ ਕੋਲਡ ਦੀ ਦਵਾਈ ਲਈ ਕਿਉਂ ਨਹੀਂ ਤੂੰ ਮਨਿੰਦਰ? ਤੈਨੂੰ ਮੈਂ ਕੱਦੀ ਸ਼ਾਮ ਦੀ ਮੈਂ ਡਾਕਟਰ ਦੇ ਫਿਰਦੀ ਆ ਕਦੇ ਉਹਨੂੰ ਲੈ ਕੇ ਜਾ ਕਦੇ ਕੀ ਗੱਲ ਵਾਲਾ ਕਦੇ ਕੁਛ ਫਿਰ ਦਵਾਈ ਲੈ ਲੈਂਦਾ ਕਿਉਂ ਨਹੀਂ ਗਿਆ?
ਉਹ ਦਵਾਈ ਹੈਗੀ ਆ ਉਹ ਦਵਾਈ ਹੈਗੀ ਆ।
ਕਿੱਥੇ ਆ ਦਵਾਈ ਤੇਰੀ?
ਦਵਾਈ ਉੱਪਰ ਪਈ ਆ ਦੋ ਗੋਲੀਆਂ ਰਹਿ ਗਈਆਂ ਸੀ ਉਹ 'ਚ।
ਕਿੱਥੇ ਉੱਪਰ ਪਈ ਹੈ? ਜਾ ਲੈ ਕੇ ਆ ਪਹਿਲਾਂ ਦਵਾਈ ਆਪਦੀ ਚੱਕ ਕੇ।
ਲਿਆਨਾ ਵਾ।
ਦਵਾਈ ਖਾ।
ਖਾਣਾ।
ਤੇਰੀ ਕੋਲਡ ਨਾਲ ਹੀ ਨਕਸੀਰ ਫੁੱਟਦੀ ਹੈ। ਜਦੋਂ ਅੰਦਰੋਂ ਬ- ਮਾਸ ਹੈ ਜਿਹੜਾ ਉਹ ਸਾਰਾ ਹਲਕਾ ਹੋ ਜਾਂਦਾ ਵਾ ਫੁੱਲ ਜਾਂਦਾ ਵਾ।
ਹਾਂ।
ਤਾਂ ਹੀ ਨਕਸੀਰ ਫੁੱਟਦੀ ਹੈ ਤੇਰੀ।
ਜਾਂਦਾ ਯੈਸ ਦਵਾਈ ਲੈ ਕੇ ਫਿਰ ਮਿਲਦਾ। ਮੰਮੀ ਮੇਰੀ ਡਰੀ ਜਾਂਦੀ ਮੈਂ ਮੰਮੀ ਨੂੰ ਕਹੀ ਜਾਂਦਾ ਮੰਮੀ ਮੈਂ ਨਹੀਂ ਬੋਲਦਾ ਬੋਲਦਾ।
ਆ ਤੂੰ ਨੀ ਗੋਲਦਾਗਾ
ਲਵ you ਮੇਰੀ ਜਾਨ ਹੁਣ ਖੂਨ ਨਿਕਲਦਾ ਹੁਣ ਬੁੱਗੀ ਵੀ ਨਹੀਂ ਕਰਨੀ ਇੱਕ।
ਨਹੀਂ ਮੈਂ ਨਹੀਂ ਕਰਨੀ।
मम्मी मुझे कुछ दिख नहीं रहा।
ਦੀਂਦਾ
ਕੀ ਨਹੀਂ ਦੇਖਦਾ?
कुछ मुझे कुछ भी नहीं दिख रहा मुझे आप भी नहीं दिख रहे मुझे तो।
ਨਾ। ਆ ਕਿੰਨੇ ਆ?
ब्लर ब्लर दिख रहे हो।
ਆ ਕਿੰਨੇ ਆ?
दो।
ਮੇਰੇ ਚਿੱਤੜ ਧੋ ਧੋਂਦੀ ਧੋਂਦੀ।
ब्लर ब्लर दिख रहे हो।
ਉਹ ਫੋਨ 'ਚ ਬੜਿਆ ਸੀ ਤਾਂ ਕਰਕੇ ਆ।
ਗੈਸ ਕੰਨ ਪੱਕ ਕੇ ਕੁੜੀਆਂ ਨਾਲ ਨਾ ਖੇਡਿਆ ਕਰੋ।
ਹਾਂ, ਤੂੰ ਹੀ ਖੇਡਦਾ ਵਾ ਪੱਗ ਨਾ ਪੱਕੇ ਹੋਣੇ।
ਅੱਛਾ ਚਲ ਬੋਲੀ ਕਿਉਂ ਮੈਂ ਮੈਂ ਕਿਹੜੀ ਕੁੜੀ ਨਾਲ ਖੇਡਦਾ?
ਪੱਗ ਉਹ ਕਰਦਿਆ ਕਰ।
ਬੜਾ ਡਰਾਇਆ ਇਹਨਾਂ ਨੂੰ ਮੇਰੇ ਛੋਟੇ ਹੁੰਦਿਆਂ ਦੇ। ਪੁੱਤ ਕੁੜੀ ਨਾਲ ਨਹੀਂ ਖੇਡਣਾ ਕੰਨ ਪੱਕ ਜਾਂਦੇ ਕੰਨ ਪੱਕ ਜਾਂਦੇ।
ਫਿਰ ਪੱਕ ਹੀ ਜਾਂਦੇ। ਤੂੰ ਖਾਣੀ ਖਿਚੜੀ?
ਨਾ। ਗਾਇਸ ਮੈਂ ਤਾਂ ਹੁਣ ਲੱਗਾ ਪੈਣ ਤੇ ਤੁਹਾਨੂੰ ਨੈਕਸਟ ਵਲੌਗ 'ਚ ਮਿਲਦੇ ਆ ਦੁਬਾਰਾ ਐਂਡ ਕਰਨ ਲੱਗੇ ਆ। ਤੇ ਦੋਸਤੋ ਹੁਣ ਮੰਮਾ ਨਹਾ ਕੇ ਆਏ ਨੇ ਤੇ ਮੈਂ ਬੈਠਾ ਹੋਇਆ ਵਾਂ। ਅੱਜ ਗਾਇਸ ਟਿਊਸ਼ਨ ਦੀ ਸ਼ਾਇਦ ਛੁੱਟੀ ਆ ਬਾਕੀ ਪੱਕਾ ਨਹੀਂ ਆ। ਤੁਸੀਂ ਜਾਣਾ ਟਿਊਸ਼ਨ ਤੇ?
ਮੈਂ ਟਿਊਸ਼ਨ।
ਤੇ ਕਰਨ ਜਾਣਾ।
ਉਹ ਭਰਾਵਾ ਤੁਹਾਡੀ ਆਂਟੀ ਕੇ ਘਰ ਆ ਨਾ ਤਾਂ ਪੁੱਛਿਆ ਸੀ, ਤੁਸੀਂ ਕਹਿੰਦੇ ਸੀ ਮੈਂ ਜਾਣਾ ਵਾ।
ਆਹੋ ਗਾਇਜ਼ ਰੀਤ ਸਾਡਾ ਸਵੇਰ ਦਾ ਗਿਆ ਹੋਇਆ ਪੇਪਰ ਚੈੱਕ ਕਰਦਾ ਉਹ। ਆਪਦੇ
ਆਪ ਭਲਾ ਆਪ ਭਲਾ ਫੇਲ ਹੋ ਜੇ।
ਆਪ ਨੂੰ ਪਤਾ ਨਹੀਂ ਕਿੰਨੇ ਨੰਬਰ ਹੋਣਗੇ। ਸਵੇਰ ਦੀ ਪੇਪਰ ਚੈੱਕ ਕਰਨ ਗਈ ਹੋਈ ਆ ਉਹ। ਲੈ ਹੁਣ ਮੈਂ ਕਰਾ ਦਿੰਨੀ ਆ ਹੈਲਪ ਥੋੜੀ ਜਿਹੀ ਥੋੜੀ ਜਿਹੀ ਉਹਦੇ ਨਾਲ। ਨਾਲੇ ਉਹ ਸੂਟ ਚੱਕ ਉਹ ਇਹਦੇ ਨਾਲ ਦਾ ਉਹ ਦੀਦੀ ਨੂੰ ਦੇ ਦੇ।
ਹਾਂ। ਉਹ ਦੇ
ਲਿਫਾਫੇ ਚ ਪਾ ਚੱਲ ਆਪਾਂ ਚੱਲੀਏ ਉਧਰ। ਦਿਖਾ ਕੇ ਲਿਆਉਂਦੇ ਆ ਗਾਇਸ ਤੁਹਾਨੂੰ। ਪੇਪਰ ਚੈੱਕ ਕਰਦੀ ਆ ਉੱਥੇ ਨੰਬਰ ਲਾਉਂਦੀ ਆ ਉਹ ਲੱਗਦਾ ਉਹ ਚ ਦੀਦੀ ਚੈੱਕ ਕਰੀ ਜਾਂਦੀ ਆ ਤੇ ਉਹ ਨੰਬਰ ਟੋਟਲ ਕਰਕੇ ਉਹ ਕਰਦੀ। ਮੈਂ ਕਿਹਾ ਕਿਤੇ ਜਵਾਕ ਨੂੰ ਘਾਟਾ ਹੀ ਨਾ ਪਾ ਦੀ ਘੱਟ ਨਾ ਲਾ ਦੀ ਨੰਬਰ।
ਆਹੋ ਮੈਂ ਤਾਂ ਆਪ ਨੂੰ ਨਹੀਂ ਆਉਂਦਾ।
ਮੈਂ ਤਾਂ ਕਿਹਾ ਸੀ ਇੱਧਰ ਚੱਕ ਲਿਆ ਪੇਪਰ ਮੈਂ ਕਰ ਦਿੰਦੀ ਆ। ਜਦ ਨੂੰ ਤੂੰ ਆ ਗਿਆ ਫਿਰ ਮੈਂ ਆਪਦੇ ਕੰਮ ਲੱਗ ਗਈ ਨਹਾਉਣ ਧੋਣ।
ਬਾਜ਼ਾਰ ਵੀ ਜਾ ਕੇ ਆਏ ਗਾਇਸ ਚੱਲਦੇ ਗਾਇਸ ਦੇਖਦੇ ਜੋ ਵੀ।
ਗਾਇਸ ਫਾਈਨਲੀ ਮੈਂ ਨਹਾ ਧੋ ਕੇ ਰੈਡੀ ਹੋ ਚੁੱਕੀ ਆ ਠੀਕ ਹੈ। ਤੇ ਆ ਸਾਡਾ ਬੰਦਾ ਪਿਆ ਵਾ।
ਤੇ ਗਾਇਸ ਬਾਹਰ
ਤੇ ਬਾਹਰ ਅਸੀਂ ਨਾ ਚੱਲੇ ਸੀਗੇ ਆ ਬੰਦੇ ਨੂੰ ਲੈਣ। ਇਹ ਘਰੋਂ ਗਾਇਬ ਹੋ ਗਿਆ ਸੀਗਾ 11 ਕੁ ਵਜੇ ਤੇ ਹੁਣ ਇਹ ਪਤਾ ਨਹੀਂ ਆਪੇ ਹੀ ਆ ਗਿਆ ਇਹਨੂੰ ਮੈਂ ਲੈਣ ਹੀ ਚੱਲੀ ਸੀ। ਨਹੀਂ ਤੂੰ ਕਿੱਥੇ ਸੀਗਾ?
ਦੀਦੀ ਕੋਲੇ।
ਕੀ ਕਰਕੇ ਆਇਆ ਉੱਥੇ?
ਪੇਪਰ।
ਤੂੰ ਫੇਰ ਚੱਲੇਗਾ ਹੁਣ ਤੂੰ ਫੇਰ ਜਾਣਾ ਵਾ
ਨੰਬਰ ਗਲਤ ਤਾਂ ਨਹੀਂ ਲਾ ਜਾਂਦੇ? ਕਿਸੇ ਜਵਾਕ ਨੂੰ ਫੇਲ ਤਾਂ ਨਹੀਂ ਕਰਕੇ ਆਈ?
ਸਾਰੇ ਪਾਸ ਕਰਕੇ ਆਇਆ ਵਾਂ।
ਸਾਰੇ ਪਾਸ ਕੀਤੇ?
ਓਕੇ ਹੁਣ ਤੂੰ ਫੇਰ ਚੱਲਣਾ ਵਾਲੀ
ਚੱਲ ਫਿਰ ਵੈਰੀ ਗੁੱਡ ਧੋਖੇ ਨਾਲ ਤਾਂ ਨਹੀਂ ਕੀਤੇ ਗਏ ਕਿਸੇ ਨੇ? ਹੈ? ਆਪ ਨੰਬਰ ਲਾ ਕੇ ਤਾਂ ਨਹੀਂ ਕੀਤੇ?
ਧੋਖੇ ਵਾਲਾ ਅਸੀਂ ਕੰਮ ਹੀ ਨਹੀਂ ਕਰਦੇ। ਸਾਲਿਆ ਕੁੱਤੇ ਮਾਰਦਾ ਕਾਤੋਂ ਮੰਮਾ।
ਨਾ ਮੰਨੇ ਹਟ ਜਾ ਪੁੱਤ।
ਮੈਂ ਦੇਖ ਲੈ ਪਾਗਲ ਬੱਚੇ ਨੂੰ ਤੰਗ ਕਰਦਾ ਵਾ।
ਵਾਹ ਗਾਈ ਕਿਆ ਸੋਹਣਾ ਸੂਰਜ ਨਿਕਲਿਆ। ਆਏ ਹਾਏ। ਸੋਨੇ ਰੰਗੀ ਧੁੱਪ ਤੇਰੇ ਗੋਰੇ ਮੁਖ ਉੱਤੇ ਜਦੋਂ ਜਦੋਂ ਆਣ ਪੈਂਦੀ ਏ।
ਇੱਧਰ ਕਰੀ। ਇੱਧਰ ਕਰ ਬਾਹਰ
ਜ਼ੁਲਫਾਂ ਨੂੰ ਛੇੜਦੀ ਹਵਾ ਮਾਈਕਾਂ ਬੰਡੇ।
ਉਰੇ ਆ ਹੱਥ ਲਾ ਅੱਗੇ ਹੋ ਅੱਗੇ ਤਾਂ ਹੋ
ਹਾਂ ਤੂੰ ਇਹ ਪਤਾ ਨਹੀਂ ਕੀ ਕਰਦਾ ਵਾ ਮੈਨੂੰ। ਹਾਂ ਕਿ ਇਹ ਕੀ ਹੁੰਦਾ? ਗਰਮ ਲੱਗੂਗਾ? ਕੁਛ ਨਹੀਂ ਹੁੰਦਾ ਮੈਨੂੰ ਤਾਂ। ਤੇ ਗਾਇਸ ਚਲੋ ਮੈਂ ਹੁਣ ਇਹਨਾਂ ਨੂੰ ਬਣਾ ਦਿਆਂ ਚਾਹ ਪਾਣੀ ਰੋਟੀ ਸਬਜ਼ੀ। ਕੀ ਖਾਣਾ ਮੈਂ?
ਰੋਟੀ
ਗਾਇਸ ਮੈਂ ਤਾਂ
ਅਸੀਂ ਪਤਾ ਡੀਮਾਰਟ ਜਾ ਕੇ ਆਏ ਆ।
ਪੌਪਕਾਰਨ ਖਾ ਕੇ ਆਇਆ।
ਹਾਂ ਦੇਖ ਲਿਆ ਕੀ ਮਿਲਿਆ ਕੀ ਡੀਮਾਰਟ ਤੋਂ?
ਉਹਨਾਂ ਨੂੰ ਪਤਾ ਨਹੀਂ ਤੁਸੀਂ ਗਏ ਨਹੀਂ ਗਏ ਹਜੇ।
ਗਏ ਸੀਗੇ ਅਸੀਂ।
ਨਹੀਂ ਗਏ ਸੀਗੇ। ਉਹਦੀ ਚੀਨੀ ਹੈ ਨਹੀਂ ਉਹ ਚੋੜੀ ਚੀਨੀ ਹੈ ਨਹੀਂ ਗੀ।
ਆ, ਚੀਨੀ ਨਹੀਂ ਲਿਆਂਦੀ ਅਸੀਂ ਚੀਨੀ ਆਪਾਂ ਕਿਹੜਾ ਖਾਣੀ ਆ। ਆਹ ਦੇਖ ਲੈ ਮੈਂ ਸਾਬਣ ਹੈ ਨਹੀਂ ਸੀ ਨਾ। ਸਾਬਣ ਪਿਆ ਉਹ ਦੇਖ ਲੈ। ਆਹ ਤੇਲ ਪਿਆ ਦੇਖ ਲੈ।
ਲੈ ਆਂਡੇ ਘਿਓ ਵੀ ਹੈ ਨਹੀਂ ਗਾ ਤੇਲ ਵੀ ਹੈ ਨਹੀਂ ਗਾ।
ਹਾਂ ਫੇਰ।
ਨਹੀਂ ਅਮਨ ਨਹੀਂ ਖਾਏਗਾ।
ਲੈ ਅਸੀਂ ਜਾ ਆਏ ਆ ਹਜੇ ਰਾਸ਼ਨ ਪਾਉਣ ਵਾਲਾ ਵਾ ਹਜੇ ਗੱਡੀ 'ਚ ਹੀ ਪਿਆ ਵਾ। ਕੱਢ ਕੇ ਨਹੀਂ ਲਿਆਂਦਾ।
ਆ ਜਾ ਆ ਜਾ ਮੁੜਿਆ ਐਕਟਿਵਾ ਤੇ ਗਏ ਸੀ ਅਸੀਂ ਗੱਡੀ ਤੇ ਗਏ ਨਹੀਂ ਗੱਡੀ ਤਾਂ ਕੱਲ੍ਹ ਦੀ ਨਹੀਂ ਛੇੜੀ ਗਈ। ਮੁੜਿਆ। ਇਹ ਗਾਇਸ ਦੇਖਿਓ ਗਈ ਆ ਗੱਡੀ ਕੋਲੇ। ਦੇਖਣ। ਇਹਨੂੰ ਕੁਛ ਨਹੀਂ ਲੱਭਣਾ ਮੁੜਿਆ ਹੀ। ਅਸੀਂ ਅਜੇ ਗਏ ਹੀ ਨਹੀਂ ਗੇ। ਹਾਂ ਮਿਲਿਆ ਨਹੀਂ ਕੁਛ? ਹੈ?
ਅੰਨਾ ਨਹੀਂ ਬਤਾਉ ਮੈਨੂੰ ਵੀ ਲੈ ਕੇ ਚਲੋ।
ਤੈਨੂੰ ਕਿੱਥੇ ਲੈ ਕੇ ਚੱਲੀਏ? ਅਸੀਂ ਆਪ ਨਹੀਂ ਗਏ ਤੈਨੂੰ ਕਿੱਥੇ ਲੈ ਜਾਈਏ?
ਜਾਣਾ ਹੈ ਨਹੀਂ
ਅਸੀਂ ਗਏ ਤਾਂ ਸੀਗੇ ਅਸੀਂ ਝੂਠ ਨਹੀਂ ਬੋਲਦੇਗੇ ਬਾਬੇ। ਪਤਾ ਅਸੀਂ ਕਿੱਥੇ ਗਏ ਸੀ? ਹੈ? ਅਸੀਂ ਗਏ ਸੀਗੇ ਨਹਿਰ ਤੇ ਕੁਆਲਿਟੀ ਚੌਂਕ ਤੋਂ ਅੱਗੇ। ਉਸ ਉਹਦੇ ਕੋਲੇ ਸਾਜਨ ਵਾਲੇ ਤੋਂ ਅੱਗੇ ਆ ਨਾ। ਉੱਥੇ ਹੀ ਜਿੱਥੇ ਆਪਾਂ ਜਾਂਦੇ ਹੁੰਦੇ ਆ ਸਮਾਨ ਲੈਣ।
ਹੂੰ।
ਉੱਥੇ ਗਏ ਸੀ ਬਸ ਦੋ ਤਿੰਨ ਸਮਾਨ ਹੀ ਲੈ ਕੇ ਆਏ। ਦੋ ਹੀ ਸਮਾਨ ਲੈ ਕੇ ਆਏ ਆ ਜਿਹੜੇ ਜ਼ਿਆਦਾ ਜ਼ਰੂਰੀ ਸੀ। ਮੈਨੂੰ ਪਸੰਦ ਨਹੀਂ ਆਇਆ। ਮੈਂ ਕਿਹਾ ਉਹਨਾਂ ਦੇ ਰਾਸ਼ਨ 'ਚ ਬਰਕਤ ਜੀ ਨਹੀਂ ਹੁੰਦੀ ਗੀ ਇਸ ਕਰਕੇ ਫਿਰ ਲੈ ਕੇ ਨਹੀਂ ਆਂਦਾ।
ਹਜੇ ਫਿਰ ਜਾਣਾ ਮੈਂ ਲੈਣ?
ਹਾਂ। ਹੁਣ ਡੀ ਮਾਰਟ ਜਾਣਾ।
ਮੈਂ ਤੇਲ ਲਵਾ ਕੇ ਆਇਆ ਮੰਮੀ।
ਕਿਹੜਾ ਤੇਲ ਲਾਇਆ ਵਾ?
ਪਿਆਜ਼ਾਂ ਦਾ।
ਚੱਲ ਨਹਾ ਲਾ ਫਿਰ ਸਿਰ ਧੋ ਲਾ।
ਨਹੀਂ ਮੈਂ ਹਜੇ ਨਹੀਂ ਲਵਾ ਕੇ ਆਇਆ ਮੈਂ ਅੱਜ ਦੀਦੀ ਕਹਿੰਦੇ ਕਹਿੰਦੇ ਨਹੀਂ 15 ਕੁ ਮਿੰਟ ਰੱਖ ਦੀਦੀ ਕਹਿੰਦੇ।
ਚੱਲ ਸਵੇਰੇ ਧੋ ਲਈ ਸਿਰ ਅੱਜ ਨਾ ਧੋਈਂ। ਓਏ ਉਹ ਕਿੱਥੇ ਆ?
ਮੰਮਾ ਦਵਾ ਦੋ।
ਮੰਮੀ ਸੱਚੀ ਯਾਰ ਮੈਂ ਅੱਜ ਨਹਾਉਣਾ ਨਹੀਂ ਗਾ ਯਾਰ ਮੈਂ ਕੱਲ੍ਹ ਨੂੰ ਨਹਾਊਂਗਾ। ਨਾਲੇ ਤਾਂ ਮੰਮੀ ਨਾਲੇ ਨਾਲੇ ਮੇਰੀ ਦੀਦੀ ਨੇ ਡਿਊਟੀ ਲਾਈ ਆ।
ਠੀਕ ਆ, ਚੱਲ ਤੂੰ ਫਿਰ ਡੀ ਮਾਰਟ ਨਾ ਜਾਈਂ ਘਰੇ ਰਹੀ। ਕੀ?
ਦੀਦੀ ਕਹਿੰਦੇ ਕਹਿੰਦੇ ਮੈਂ ਥੱਕੀ ਹੁੰਨੀ ਆ ਸਕੂਲੋਂ ਆ ਕੇ। ਦੀਦੀ ਕਹਿੰਦੇ ਛੋਟੇ ਛੋਟੇ ਜਵਾਕ ਹੁੰਦੇ ਨੇ ਵੱਡਿਆਂ ਨੇ ਤਾਂ ਆਪੇ ਪੜ੍ਹ ਲੈਣਾ ਵਾ ਹਨਾ? ਛੋਟੇ ਛੋਟੇ ਜਵਾਕਾਂ ਨੂੰ ਏਬੀਸੀ ਕਰਾ ਦਿਆ ਕਰ ਤੂੰ ਟਿਊਸ਼ਨ ਤੇ ਆ ਕੇ।
ਹਾਏ ਕਿਹੜੀ ਟਿਊਸ਼ਨ ਪੜ੍ਹਾਉਣ ਲੱਗ ਗਈ। ਆਪ ਨੂੰ ਆਉਂਦਾ ਨਹੀਂ ਕੱਖ।
ਨਾ ਸਾਰੇ ਪੇਪਰ ਮੈਂ ਚੈੱਕ ਕਰਕੇ ਆਇਆ ਵਾਂ। ਮੈਥ ਦੇ ਮੈਂ ਚੈੱਕ ਮੈਥ ਦੇ ਮੈਂ ਚੈੱਕ ਕੀਤੇ ਇੰਗਲਿਸ਼
ਏਬੀਸੀ ਆਉਂਦੀ ਹੈ ਮੈਂ- ਨੰਨੇ ਮੈਥ ਦੇ ਪੇਪਰ ਚੈੱਕ ਕਰਕੇ ਆਈ ਆ।
ਉਹ ਚ ਹੁੰਦਾ ਕੀ ਆ ਬੈਕ ਕਾਊਂਟਿੰਗ ਆ ਸੀਰੀਅਲ ਕਾਊਂਟਿੰਗ ਆ ਠੀਕ ਆ ਤੇ ਆਹ ਵਾ ਅੱਛੇ ਚਾਰ ਕੁਐਸਚਨ ਸਮ ਵਾਲੇ ਸੀਗੇ ਐਡ ਦੇ ਚਾਰ ਮਾਈਨਸ ਦੇ ਤੇ ਉਹ ਸੀਗਾ
ਫਿਰ ਤਾਂ ਕਰ ਸਕਦੀ ਫਿਰ ਤਾਂ।
ਤੈਨੂੰ ਆਉਂਦੇ ਮਾਈਨਸ ਆਉਂਦੀ ਆ?
ਜੰਪ ਹਾਂ ਜੰਪ ਟੇਬਲ ਸੀਗਾ ਤੇ ਉਹ ਸੀਗਾ ਜਿਹੜੇ 5 ਨਾਲ ਉਹਦੇ ਸਪੈਲਿੰਗ ਲਿਖਣੇ ਹੁੰਦੇ ਉਹ ਸੀਗੇ ਬਿਟਵੀਨ ਨੰਬਰ ਸੀਗੇ ਆਫਟਰ ਬਿਫੋਰ ਉਹ ਸੀਗੇ ਤੇ ਹੋਰ ਕੀ ਸੀਗਾ ਆ ਇੱਕ ਇੱਕ ਚੀਜ਼ ਹੋਰ ਸੀ
ਸਾਰੇ ਪੇਪਰ ਤੂੰ ਚੈੱਕ ਕੀਤੇ ਹੈ?
ਹਾਂ ਮੈਂ ਦੀਦੀ ਅੱਧੇ ਮੈਂ ਕੀਤੇ ਨੇ ਅੱਧੇ ਦੀਦੀ ਨੇ ਅਸੀਂ ਅੱਧੇ ਅੱਧੇ ਕਰਕੇ ਅਸੀਂ ਆਪੇ ਕਰ ਲਏ ਸੀ।
ਹੋ ਗਏ ਸਾਰੇ ਹੁਣ?
ਦੀਦੀ ਦੇ ਜਿੰਨੇ ਖੋਏ ਹੋਏ ਸੀ ਹਾਂ ਬਸ ਉਹ ਰਹਿ ਗਏ ਸੀਰਤ ਉਹਨਾਂ ਦੇ।
ਹਾਂ।
ਸੀਰਤ ਦੇ ਤਾਂ ਬਾਬੇ ਉਹ ਤਾਂ
ਪਾ ਰਹੀ ਆ?
ਪਾਰ ਐਸਐਸਟੀ ਚ ਪਾਸ ਆ।
ਸਾਰੇ ਸਬਜੈਕਟ ਕਰਕੇ ਆਂਦੇ ਆ?
ਕਿ- ਹਾਂ। ਯੂਕੇਜੀ ਵਾਲੇ ਦੇ ਸੀਗੇ ਉਹ ਤਾਂ।
ਅੱਛਾ।
ਉਹਦਾ ਯੂਕੇਜੀ ਵਾਲੇ ਦੇ ਸੀਗੇ ਤਾਂ।
ਅੰਬਰ ਦਾ ਪੇਪਰ ਵੀ ਇੱਥੇ ਹੁਣ?
ਐਲਕੇਜੀ ਚ ਉਹ।
ਅੱਛਾ।
ਸਾਰੇ ਨੰਬਰ ਮੈਂ ਜੋੜ ਕੇ ਹੈ ਤਾਂ ਉਹ ਲਿਖਣੇ ਨੇ। ਡਰਾਇੰਗ ਦੇ ਮੈਂ ਚੈੱਕ ਕੀਤੇ।
ਹਮ।
ਡਰਾਇੰਗ ਚ ਹੋ
ਮੈਂ ਵੀ ਆਉਣ ਲੱਗੀ ਸੀ ਹੁਣ ਮੈਂ ਆਹ ਦੇਖਾ ਸੂਟ ਕੱਢ ਕੇ ਹਟੀ ਸੀ ਆਹ ਪਿਆ ਸੀਗਾ। ਮੈਂ ਕਿਹਾ ਚੱਲ ਨਾਲੇ ਆਹ ਸੂਟ ਦੀਦੀ ਨੂੰ ਦੇ ਆਉਂਦੀ ਆ ਨਾਲੇ ਮੈਂ ਦੀਦੀ ਕੋਲ ਰੀਤ ਨੂੰ ਲੈ ਕੇ ਆਉਣੀ ਆ ਤੇ ਫਿਰ ਚਾਹ ਬਣਾਉਂਦੇ ਆ ਪੀਂਦੇ ਆ। ਖਾ ਲੈ ਪੁੱਤ ਖਾ ਲੈ ਖਾ ਲੈ। ਖਿਚੜੀ ਖਾਣੀ ਹਣ ਕਿ ਚਾਹ ਖਾਣੀ ਉਹ ਪੀਣੀ ਆ ਰੋਟੀ ਖਾਣੀ ਆ?
ਚਲ ਆ ਜਾ ਫਿਰ। ਤੇ ਚਲੋ ਠੀਕ ਹੈ ਗਾਈਸ ਆਪਾਂ ਹੁਣ ਇੱਧਰ ਦੇਖੋ ਰਸੋਈ ਹਜੇ ਸਾਡੀ ਪਈ ਆ ਬਿਲਕੁਲ ਸਾਫ਼। ਤੇ ਹੁਣ ਇੱਥੇ ਪਾਉਂਦੇ ਆਪਾਂ ਖਲਾਰਾ।
ਇਹ ਚ ਪਾਣੀ ਪਾ ਕੇ
ਗਾਈਸ ਸਾਡੇ ਘਰ 'ਚ ਕੋਈ ਵੀ ਬੰਦਾ ਖਿਚੜੀ ਨਹੀਂ ਖਾਂਦਾ ਜਿੰਨਾ ਮਰਜ਼ੀ ਬਿਮਾਰ ਹੋਵੇ। ਆਹ ਬੰਦਾ ਸਾਡਾ ਇੱਕ ਇਹੋ ਜਿਹਾ ਵਾ ਜਿਹੜਾ ਚਾਹੇ ਚੰਗਾ ਭਲਾ ਵੀ ਹੋਵੇ ਤਾਂ ਵੀ ਇਹਨੇ ਖਿਚੜੀ ਹੀ ਖਾਣੀ। ਓਏ ਖਿਚੜੀ!
ਮੰਮੀ ਕਿਤੇ ਘੁੰਮਣ ਚੱਲੀਏ ਯਾਰ।
ਨਹਾਉਣਾ ਨਹੀਂ ਧੋਣਾ ਨਹੀਂ ਘੁੰਮਣ ਚੱਲੀਏ। ਹਾਂ ਦੇਖੋ ਮੈਂ ਤਾਂ ਸੋਹਣਾ ਸੋਹਣਾ ਰੈਡੀ ਹੋ ਗਿਆ ਗਾਇਸ ਦੇਖੋ।
ਮੈਂ ਨਹਾਉਣਾ ਵਾ ਬਸ
ਦੇਖੋ ਮੈਂ ਨਹਾ ਵੀ ਲਈ ਆ ਤੇ ਮੈਂ ਰੈਡੀ ਵੀ ਹੋ ਗਈ ਆ। ਗਾਇਸ ਮੈਂ ਪਤਲੀ ਹੋ ਗਈ ਆ ਮੈਨੂੰ ਲੱਗਦਾ ਮੈਂ ਪਤਲੀ ਹੋ ਗਈ ਆ। ਆਹ ਸੇਮ ਸੂਟ ਆ ਇਹਦੇ ਨਾਲ ਦਾ ਉਹ ਜਿਹੜਾ ਦੀਦੀ ਨੂੰ ਦੇਣਾ ਵਾ ਹੋਲਾ।
ਹੂੰ ਹੂੰ
ਹਾਂ ਮੈਂ ਕਿਹਾ ਚੱਲ ਇੱਕ ਦੀਦੀ ਪਾ ਲੂ ਦੀਦੀ ਦੇ ਆ ਜਾਊਗਾ ਨਾ ਜਾਂ ਤੂੰ ਦੇ ਆ ਜਾ ਕੇ। ਫੜਾ ਕੇ ਪਰ ਜਦੀ ਮੁੜਿਆ ਹੀ ਫਿਰ ਉਹ ਰੋਟੀ ਖਾ ਲਈ ਆ ਕੇ ਚਾਹ ਬਣਾਉਣੀ ਆ ਚਾਹ ਪੀ ਲੈ ਨਾਲੇ।
ਚਾਹ ਨਹੀਂ ਪੀਣੀ ਗੀ ਮੈਂ
ਖਿਚੜੀ ਖਾ ਲੈ ਨਾਲੇ ਚੱਲ ਠੀਕ ਹੈ। ਗਾਇਸ ਕੱਲ ਅਸੀਂ ਗਊਸ਼ਾਲਾ ਗਏ ਸੀ ਨਾ ਉੱਥੋਂ ਦੁੱਧ ਲੈ ਕੇ ਆਏ ਸੀਗੇ। ਇੰਨਾ ਵਧੀਆ ਦੁੱਧ ਤਾਂ ਅਸੀਂ ਡੇਅਰੀ ਤੋਂ ਨਹੀਂ ਲੈ ਕੇ ਆਉਂਦੇ ਜਿੰਨਾ ਮਤਲਬ ਗਾਂ ਦਾ ਦੁੱਧ ਵਧੀਆ ਹੈ।
ਮੰਮੀ ਬੰਦ ਕਰ ਦੋ ਯਾਰ।
ਕੀ?
ਬੰਦ ਕਰ ਦੋ ਦੁੱਧ ਇੱਥੋਂ।
ਤੇ ਏਡੀ ਦੂਰੋਂ ਲੈਣ ਕੌਣ ਜਾਊਗਾ ਰੋਜ਼?
ਕਿਲੋ ਕੁ ਰੋਜ਼ ਲਿਆਇਆ ਕਰਾਂਗੇ ਫਿਰ
ਕਿਲੋ ਦੁੱਧ ਲੈਣ ਏਡੀ ਦੂਰ ਜਾ ਕੇ। ਕੋਈ ਨਹੀਂ ਆ ਪਿਆ ਆ ਗਿਆ ਭਰਾਵਾ। ਚਲੋ ਠੀਕ ਹੈ ਗਾਇਸ ਖਾ ਪੀ ਕੇ ਫਿਰ ਮਿਲਦੇ ਆ ਤੁਹਾਨੂੰ। ਦੇਖਦੇ ਆ ਕੀ ਬਣਾਉਂਦੇ ਆ।
ਗਾਇਸ ਅੱਜ ਮੈਂ ਉਹਦੀ ਮੰਮੀ ਦੀ ਸ਼ਿਕਾਇਤ ਲਾਉਣ ਲੱਗੇ ਇਹਨਾਂ ਨੇ ਚਾਹ 'ਚ ਬਿਲਕੁਲ ਮਿੱਠਾ ਨਹੀਂ ਪਾਇਆ ਫੋਕੀ ਚਾਹ ਮੱਥੇ ਮਾਰੀ ਆ। ਤੇ
ਲਫੇੜੇ ਨਾ ਖਾਣੀ ਚਾਰ ਚਮਚ ਚਾਹ ਦੇ ਪ- ਅਹ ਮਿੱਠੇ ਦੇ ਪਾਏ ਆ ਮੈਂ।
ਐਡੀ ਫੋਕੀ ਚਾਹ ਤੇ ਗਾਇਸ ਨਾਲ ਹੁਣ ਬਣਦੇ ਪਏ ਮੇਰੀ ਡਿਮਾਂਡ ਤੇ ਆਲੂ ਵਾਲੇ ਪਲੌਂਟੇ
ਆਲੂ ਵਾਲੇ ਪਰੌਂਠੇ?
ਤਾਂ ਭਾਲੂ ਬਣਾ ਰਿਹਾ ਆਲੂ ਵਾਲੇ ਪਰੌਂਠੇ। ਤਾਂ ਆਪਾਂ ਖਾਂਦੇ ਪਏ ਸੀ ਗਾਇਸ ਖਾਣ ਲੱਗਾ ਸੀ ਜਦ ਨੂੰ ਮੈਂ ਦੋ ਵਾਰੀ ਬ੍ਰੇਕ ਵੱਜ ਗਈ। ਤੁਹਾਨੂੰ ਪਰੌਂਠੇ ਖਾ ਕੇ ਰੋਟੀ ਖਾ ਕੇ ਤੁਹਾਨੂੰ ਫਿਰ ਮਿਲਦੇ ਆ।
ਗਾਇਸ ਰੋਟੀ ਰੋਟੀ ਖਾ ਲਈ ਆ।
ਲੈ
ਆਪਾਂ ਰੋਟੀ ਰੋਟੀ ਖਾ ਕੇ ਫ੍ਰੀ ਹੋ ਗਏ ਤੇ 7 ਵੱਜ ਗਏ ਤੁਹਾਨੂੰ ਵੀ ਪਤਾ ਵਾ। ਤੇ ਮੰਮਾ
ਤੁਹਾਨੂੰ ਵੀ ਪਤਾ ਉਹਨਾਂ ਨੂੰ ਕਿੱਥੇ ਪਤਾ 7 ਵੱਜ ਗਏ ਆ।
ਮੰਮਾ ਦੇਖੋ।
ਯਾਰ ਇਹਦੇ ਨਾਲ ਦਾ ਸੂਟ ਤਾਂ ਦਾਨ ਕਰਤਾ ਸੀ ਆਹ ਚੁੰਨੀ ਇੱਥੇ ਪਈ ਹੈ ਇਹ ਸੂਟ ਕਿਹਦੇ ਕੋਲੇ ਇਹਦੇ ਨਾਲ ਦਾ ਭਾਈ ਮੇਰਾ ਦੱਸਿਓ।
ਉਹਦੇ ਕੋਲੇ ਆ।
ਆਂਟੀਆਂ ਕੋਲੇ?
ਐਂਟੀ ਕੋਲ ਐਂਟੀ।
ਅੱਛਾ ਚਲੋ ਛੱਡੋ ਗਾਇਸ ਚੁੰਨੀ ਲੈਣੀ ਤਾਂ ਲੈ ਲਿਓ ਜਿਹਦੇ ਕੋਲੇ ਸੂਟ ਆ ਅੱਛਾ ਆਹ ਵਾਲਾ। ਬਹੁਤ ਸਾਰੇ ਸੂਟ ਨੇ ਇਦਾਂ ਦੇ ਜਿਹੜੇ ਦੇਤੇ ਆ ਤੇ ਚੁੰਨੀਆਂ ਇੱਥੇ ਹੀ ਪਈਆਂ ਨੇ।
ਠੀਕ ਹੈ ਮੰਮਾ ਸੰਭਾਲ ਰਹੇ ਨੇ ਕੱਪੜੇ ਤੇ ਮੈਂ ਹੁਣ ਫਿਲਹਾਲ ਠੀਕ ਆ ਥੋੜਾ ਜਿਹਾ।
ਥੋੜਾ ਜਿਹਾ ਕਿਉਂ ਤੂੰ ਤਾਂ ਸਾਰਾ ਠੀਕ ਹੈ ਹੁਣ ਹੁਣ ਮਨਿੰਦਰ ਨੂੰ ਪਤਾ ਨਹੀਂ ਬੁਖਾਰ ਆ ਤਾਂ ਸੌਂ ਗਿਆ ਕਿ ਨੀਂਦਰਾ ਵਾ। ਰਾਤੀ ਗਈ ਸਾਡੇ ਉੱਤੇ ਚੂਹੀ ਚੜ ਗਈ ਸੀ ਅਸੀਂ ਸਾਰਾ ਰਾਤ ਸੁੱਤੇ ਨਹੀਂ ਗਏ।
ਚਾਰ ਚਾਰ ਵਜੇ ਤੱਕ ਤਾਂ ਫੋਨ ਦੇਖਦੇ ਨੇ ਉੱਠਿਆ ਨਾ ਫਿਰ।
ਸਹੀ ਗੱਲ ਆ ਰਾਤ ਪਤਾ ਮੈਂ 3 ਵੱਜ ਕੇ 38 ਮਿੰਟ ਤੇ ਹਜੇ ਜਾਗਦੀ ਪਈ ਸੀ। ਹੁਣ ਗਰਮ ਆ ਗਿਆ ਹੁਣ। ਪਰ ਮੈਂ ਐਤਕੀ ਸੋਚ ਲਿਆ ਵੀ ਮੈਂ ਗਰਮੀ 'ਚ ਕੋਈ ਸੂਟ ਨਹੀਂ ਸਵਾਉਣਾ।
ਮੈਂ ਇੱਕ ਸਵਾਣਾ ਮੋਹੀ ਵਾਲਾ ਬਸ ਮੈਂ
ਐਤਕੀ ਮੈਂ ਗਰਮੀ ਆਹੀ ਸੂਟਾਂ ਨਾਲ ਕੱਢਣੀ ਆ। ਆਉਂਦੇ ਸਾਲ ਸਾਰੇ ਫਿਰ ਡੈੱਡ ਕਰ ਦੇਣੇ ਆ।
ਮੈਂ ਤਾਂ ਉਹੀ ਇੱਕ ਸੂਟ ਸਵਾਣਾ ਬਸ ਮੈਂ ਨਹੀਂ ਹੋਰ ਸਵਾਣਾ ਫਿਰ।
ਪਰ ਮੈਂ ਹਰ ਸਾਲ ਇੰਨੇ ਸੂਟ ਦਾਨ ਕਰਦੀ ਆ ਫੇਰ ਉਨੇ ਹੀ ਹੋ ਜਾਂਦੇ ਫੇਰ ਉਨੇ ਹੀ ਹੋ ਜਾਂਦੇ ਆ।
ਬਸ। ਜਦ ਕਿਸੇ ਨੇ ਸੂਟ ਲੈਣੇ ਆ ਨਾ ਮੇਰੀ ਮਾਤਾ ਸ਼੍ਰੀ ਤੋਂ ਲੈ ਲਓ। ਕਿਉਂ ਮੰਮੀ?
ਹੋਰ ਨਹੀਂ ਕੁਛ ਮੈਂ ਇੱਕ ਵੰਡਦੀ ਫਿਰਦੀ ਆ ਮੇਰੇ ਕੋਲ ਤਾਂ ਆਪ ਹੈ ਨਹੀਂ ਮੈਂ ਤਾਂ ਆਪ ਗਰੀਬ ਆ ਕੋਈ ਮੈਨੂੰ ਦੇ ਦਿਓ ਗਾਇਸ
ਦੋਸਤੋ ਰਾਤ ਦੇ 9 ਵੱਜ ਗਏ ਤੇ ਹੁਣ ਆਪਾਂ ਸੁ- ਸੋ ਗਿਆ ਸੀ ਮੈਂ ਮੈਂ ਤੇ ਤੁਸੀਂ ਤਾਂ ਨੀ ਸੁੱਤੇ?
ਤੇਰੀ ਸੁੱਤੇ ਦੀ ਬਣਾਈ ਆ ਅਸੀਂ ਵੀਡੀਓ ਹਨਾ ਬਣਾਈ ਸੀ ਇਹਦੀ ਸੁੱਤੇ ਦੀ? ਆਹੋ ਆ ਆਹ ਉੱਠਦੀ ਨਹੀਂ ਆਪ ਹੀ ਨਹੀਂ ਉੱਠਦੀ ਗੀ। ਵੀਡੀਓ ਬਣਾਉਣ ਲੱਗੀ ਆਪ ਐ ਲੈਟ ਲੈਟ ਕੇ ਬਣਾਉਂਦੀ ਆ। ਉੱਠੀ ਨਹੀਂ ਇਹ।
ਅੱਛਾ ਕੋਈ ਨਾ ਤਾਂ ਦੋਸਤੋ ਮੈਂ ਸੋ ਗਿਆ ਸੀ।
ਪਾਪਾ ਨੂੰ ਦਿਖਾਇਆ ਸੀ ਮੈਂ ਵੀਡੀਓ ਮੰਮੀ
ਦੋਸਤੋ ਹੁਣ ਆਪਾਂ ਵਿਹਲੇ ਸੀਗੇ ਹੁਣ ਗਾਇਸ ਫਿਰ ਤੋਂ ਨੀਂਦ ਵੀ ਆਈ ਜਾਂਦੀ ਸੁਸਤੀ ਪਈ ਆ ਪਰ ਹੁਣ ਸੋਣੇ ਆ। ਤੇ
ਤੇਰਾ ਮੂੰਹ ਮੈਨੂੰ ਸਵੈਲਿੰਗ ਸਵੈਲਿੰਗ ਲੱਗੀ ਜਾਂਦਾ ਨੰਨੇ ਬਹੁਤ ਜ਼ਿਆਦਾ। ਇੱਥੋਂ ਕ- ਇੰਜ ਲੱਗ ਰਿਹਾ ਇੰਜ ਇੰਜ।
ਕਿੱਥੇ ਆ?
ਸ਼ੀਸ਼ੇ 'ਚ ਦੇਖ ਲਓ।
ਨਹੀਂ ਤਾਂ ਗੋਲੂ ਹੋ ਗਿਆ।
ਹੈਂ?
ਗੋਲੂ ਮੋਲੂ ਹੋ ਗਿਆ।
ਹਾਂ ਗੋਲੂ ਜਿਹਾ ਲੱਗੀ ਜਾਂਦਾ ਵਾ। ਹਾਂ ਜਾ ਉਰੇ ਆ, ਮੇਰਾ ਗੋਲੂ ਉਰੇ ਆ, ਮੇਰਾ ਗੋਲੂ ਮੇਰੀ ਗੋਲਾ।
ਗੋਲੂ
ਇਹ ਮੇਰੀ ਇੱਧਰ ਆ ਗੋਲਾ ਇੱਧਰ। ਗੋਲਾ ਇੱਥੇ ਬੈਠ ਇੱਥੇ ਗੋਲਾ। ਇਹ ਮੇਰੀ ਗੋਲਾ ਇਹ ਮੇਰੀ ਗੋਲਾ। ਇਹ ਮੇਰੀ ਗੋਲਾ ਇਹ ਮੇਰੀ ਗੋਲਾ ਹੈ ਗਾਇਸ ਇਹ ਗੋਲੂ ਬਣ ਗਈ ਹੈ।
ਆਈ ਮੇਰੇ ਕੋਲ ਲਾਤਾ
ਹਮ, ਗੋਲੂ ਗੋਲੂ ਆਹ ਖੜਾ ਹੋਣ ਦੇ।
ਮੰਮੀ ਤੇ ਗਈ ਹੈ। ਇਹ ਗੋਲੂ ਮੰਮੀ ਤੇ ਗਈ ਮੇਰੀ ਸੋਹਣੀ ਜੀ ਖੰਡ।
ਤਾਂ ਕਿਤੇ ਘੁੰਮਣ ਚਲੀਏ।
ਆ ਗਾਇਸ ਇੱਧਰ ਦੇਖ ਲੈ ਇੱਧਰ ਇੱਧਰ ਬੱਲ ਦੇਖ ਲੈ ਕਿੱਦਾਂ ਕਿੱਦਾਂ ਮੇਰੇ ਛੋਟੇ ਗੋਲੂ ਦਾ। ਇਹ ਤਾਂ ਜਦੀ ਇਹ ਤਾਂ ਜਦੀ ਜੈਲਸੀ ਹੋਣ ਲੱਗ ਜਾਂਦੀ ਜਦੀ ਜੈਲਸੀ ਮਰ ਮਰ ਜਾਣੇ ਨੂੰ ਜਦੀ ਜੈਲਸੀ ਹੋਣ ਲੱਗ ਜਾਂਦੀ। ਆਦੇ ਤਾਂ ਇਹ ਇਹ ਗੋਲੂ ਨਹੀਂ ਹੈਗਾ ਇਹਦੇ ਦੇਖੀ ਆਹ ਆਲੇ ਜੋਲਾ ਹੀ ਦੇਖ ਕਿੱਡੀ ਘੈਂਟ ਹੈਗੀ
ਚੱਲੋ ਯਾਰ ਚੱਲੋ
ਹਮ,
ਇਹ ਮੇਰੇ ਵੀ ਜੋਲੀ ਨੇ।
ਤੇਰੇ ਤਾਂ ਠੋਡੀ ਇੱਥੇ ਆ ਆ ਦੇ ਇੱਥੇ।
ਮੇਰੇ ਮੁ- ਮੇਰੇ ਮੇਰੇ ਮੁਸਲਮਾਨ ਵਾਂਗੂ ਆ।
ਸਰਾਹੀ ਜਿੱਡੀ ਤੌਣ।
ਜਿਵੇਂ ਦਿਖੀ ਸੀ
ਕੀ ਕਿਵੇਂ ਗਾਣਾ ਕਿਵੇਂ ਹੋ?
ਪਤਾ ਨਹੀਂ ਭੁੱਲ ਗਿਆ।
ਯਾਰ ਆਹੀ ਇੰਨਾ ਪਿਆਰ ਤੇਰਾ ਮੇਰਾ। ਯਾਰ ਮੈਂ ਤਾਂ ਗਾਣਾ ਹੀ ਭੁੱਲ ਗਈ।
ਆਹ ਮੈਨੂੰ ਤਾਂ ਹੋਈ ਜਾਂਦਾ ਕੁਛ।
ਕੀ ਹੋਈ ਜਾਂਦਾ ਕੁਛ? ਕੀ ਫੀਲ ਹੁੰਦਾ?
ਗੋਲੂ ਮੋਲੂ।
ਚੱਲ।
ਮੰਮੀ ਚੱਲ ਕਿੱਥੇ ਚੱਲਿਆ ਯਾਰ।
ਕਿੱਥੇ ਚੱਲ ਗਈ ਅੱਧੀ ਰਾਤ ਨੂੰ ਤੈਨੂੰ ਕਿੱਥੇ ਲੈ ਜਾਵਾਂ?
ਮੰਮੀ ਚੱਲ ਯਾਰ। ਚੱਲ ਯਾਰ ਦੀ ਚੱਲ ਦੀਦੀ ਕੋਲ ਚੱਲਦੇ ਯਾਰ ਥੋੜੀ ਦੇਰ ਥੋੜਾ ਜਿਹਾ ਟਾਈਮ ਸਪੈਂਡ ਕਰਕੇ ਨਾ ਚੱਲ
ਮੇਰਾ ਬੱਚਾ ਇਹ ਮੇਰੀ ਸੋਹਣੀ ਵੀ ਮਿੰਦੀ ਚੱਲ ਤੂੰ ਵੀ ਜਾਣਾ? ਚੱਲ ਤੂੰ ਰਹਿ ਘਰੇ ਤੂੰ ਨੌ ਨਹੀਂ ਖਾਣਾ। ਖਵਾਵਾਂ ਤੈਨੂੰ ਨੌ?
ਉੱਥੇ ਗਿਆ ਗਿਆ ਉੱਥੇ
ਮੈਂ ਪਾਣੀ ਪੀ ਲਾਂ
ਕੱਟੇ ਹੀ ਉੱਠ ਨਹੀਂ ਪਾਣੀ ਪੀਣ ਨੂੰ
ਤਾਂ ਦੋਸਤੋ ਚਲੋ ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਜ਼ਿਆਦਾ ਮੋੜੇ ਹੁੰਦੇ
ਸੋ ਗਾਇਜ਼ ਆਪਾਂ ਆ ਗਏ ਹਾਂ ਘੁੰਮਾ ਘੁੰਮਾ ਕਰਕੇ।
ਘੁੰਮਾ ਘਮਾਈ।
ਘੁੰਮਾ ਘੁੰਮਾ ਉਹੀ।
ਗਾਇਸ ਅਸੀਂ ਦੂਰ ਤਾਂ ਨਹੀਂ ਗਏ ਗਲੀ 'ਚ ਗਏ ਸੀਗੇ। ਪਰ ਨਾ ਬਾਹਰ ਧੂੰਆਂ ਇੰਨਾ ਜ਼ਿਆਦਾ ਚੜ ਰਿਹਾ ਨਾ ਸਾਡੇ ਅੱਜ ਲੁਧਿਆਣੇ 'ਚ ਬਹੁਤ ਜ਼ਿਆਦਾ ਖਤਰਨਾਕ ਅੱਗ ਲੱਗ ਗਈ।
ਜਵਾਕਾਂ ਨੂੰ ਜਵਾਕਾਂ ਨੂੰ ਬਹੁਤ ਖੁਸ਼ੀ ਹੋਈ ਆ।
ਸੈਕਰਡ ਹਾਰਟ ਸਕੂਲ ਕੋਲੇ। ਸਹੀ ਗੱਲ ਆ, ਸਕੂਲ ਕੋਲੇ ਅੱਗ ਲੱਗੀ ਜਵਾਕ ਸਕੂਲ ਵਾਲੇ ਸਕੂਲ ਦੀ ਛੁੱਟੀ ਹੋ ਗਈ ਓਏ। ਇੱਕ ਬੰਦੇ ਨੇ ਕਮੈਂਟ ਕੀਤਾ ਕਹਿੰਦਾ ਓਏ ਚੀਮੇ ਬਾਈ ਨੇ ਤਾਂ ਅਜੇ ਕੁਛ ਕਿਹਾ ਹੀ ਨਹੀਂ।
ਸਕੂਲ ਵਿੱਚ ਅੱਗ ਲਾ ਦਿੰਦੇ ਇਸ ਪੇਪਰਾਂ ਦੇ ਕਰਕੇ। ਕੱਲ ਨੂੰ
ਕਹਿੰਦਾ ਮੇਰੀ ਤਾਂ ਮੇਰਾ 10th ਦਾ ਪੇਪਰ ਆ ਕੱਲ ਨੂੰ। ਕੋਈ ਕੁਛ ਕੋਈ ਕੁਛ ਹਾਏ ਰੱਬਾ ਇੰਨੇ ਜਵਾਕਾਂ ਨੂੰ ਤਾਂ ਚਾਅ ਚੜਿਆ ਪਿਆ ਵਧੀਆ ਅੱਗ ਲੱਗ ਗਈ ਲੈ। ਕਹਿੰਦੇ ਛੁੱਟੀ ਹੋਊਗੀ ਸਵੇਰੇ। ਪਰ ਨਹੀਂ ਬਹੁਤ ਮਾੜਾ ਹੋਇਆ।
ਮੇਰੇ ਮੂਹਰੇ ਨਾ ਲੱਗੀ
ਆਹ ਜ਼ਰੂਰ ਖਾਣਾ ਸੈਟਰ ਓਏ ਐਕਟਿਵਾ ਕਿਵੇਂ ਭੱਜ ਲਈ? ਕੂੜਾ ਗਿਆ ਗਾਇਸ
ਇਹ ਆ ਖਾ ਲੈ।
ਕਿਹੜਾ ਨਾ ਹੋਵੇ ਦੇਖ ਲਾ। ਤਾਂ ਗਾਇਸ ਦੇ ਖਾਣ ਲੱਗੇ ਕਿੰਨੇ ਤੇ ਆ ਇੱਧਰ ਲੱਡੂ ਖਾਂਦੇ ਪਏ ਨੇ। ਤੇ
ਹਾਂ ਤੇ ਗਾਇਸ ਹੁਣ ਆਪਾਂ ਵਲੌਗ ਦਾ ਇੱਥੇ ਕਰਦੇ ਐਂਡ
ਤੇ ਆਪਣੇ ਅੱਜ ਦੇ ਬਲੌਗ ਵਿੱਚ ਨਹੀਂ ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਾਂ ਤੁਹਾਨੂੰ ਤੇ ਆਪਾਂ ਤੁਹਾਨੂੰ ਮਿਲਦੇ ਨੈਕਸਟ ਬਲੌਗ ਦੇ ਵਿੱਚ ਬਾਏ ਬਾਏ।
ਉੱਚੀ ਬੋਲ ਲਾ।